ਤੇ ਖਾਲਸੇ ਨੇ ਫਿਰ ਸਾਧ ਸੰਗਤ ਜੀ ਇਹੋ ਜਿਹਾ ਸਬੂਤ ਦਿੱਤਾ। ਜਦੋਂ ਮੁਲਤਾਨ ਦਾ ਯੁੱਧ ਹੋਇਆ ਨਾ, ਉਹਦਾ ਇੱਕ ਅੰਗਰੇਜ਼ ਰਾਈਟਰ ਨੇ ਲਿਖਿਆ ਹੈ ਕਿ ਸਿੱਖਾਂ ਦੀ ਤੋਪ ਦਾ ਪਹੀਆ ਟੁੱਟ ਗਿਆ ਸੀ ਤੇ ਉਹ ਕਹਿੰਦੇ ਹੁਣ ਨਹੀਂ ਯੁੱਧ ਜਿੱਤਿਆ ਜਾ ਸਕਦਾ, ਜਿਹੜੇ ਕੋਈ ਅੰਗਰੇਜ਼ ਸਨ ਮਹਾਰਾਜੇ ਦੀ ਫੌਜ ਦੇ ਅੰਦਰ। ਤੇ ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਨੇ ਕਿਹਾ, ਖਾਲਸੇ ਨੂੰ ਪਿੱਠ ਕਰਕੇ ਜਾਣ ਦੀ ਆਦਤ ਨਹੀਂ ਹੈ, ਅਸੀਂ ਆਪਣੀਆਂ ਜਾਨਾਂ ਹੂਲ ਕੇ ਮੁਲਤਾਨ ਫਤਿਹ ਕਰਾਂਗੇ। ਕਿਹਾ ਕਿ ਜਥੇਦਾਰ ਜੀ, ਤੋਪ ਤਾਂ ਰਹੀ ਨਹੀਂ, ਪਹੀਆ ਟੁੱਟ ਚੁੱਕਾ ਹੈ। ਕਹਿੰਦੇ ਇੱਕ ਇੱਕ ਸਿੰਘ ਆਪਦਾ ਮੋਢਾ ਉਸ ਪਹੀਏ ਦੀ ਥਾਵੇਂ ਦੇਵੇ ਤੇ ਤੋਪ ਤੋਂ ਗੋਲਾ ਛੱਡਿਆ ਜਾਵੇ। ਜਦੋਂ ਤੋਪ ਝਟਕਾ ਮਾਰਦੀ ਹੈ ਨਾ, ਤੇ ਧੌਣ ਦੀ ਘੰਡੀ ਟੁੱਟ ਕੇ ਹੋ ਜਾਂਦੀ ਸੀ। ਉਸੇ ਸਮੇਂ ਗੋਲਾ ਛੁੱਟਦੇ ਹੀ ਸਿੰਘ ਸ਼ਹੀਦ ਹੋ ਜਾਂਦਾ ਸੀ। ਤੇ ਉਸ ਅੰਗਰੇਜ਼ ਨੇ ਲਿਖਿਆ।